ਅਸੀਂ ਸੰਗੋਵਾਲ ਤੋਂ ਆਏ ਆ ਜੀ, ਇਹਨਾਂ ਕੋਲ ਨਾ ਬਾਹਰ ਦਾ ਲਾਇਆ ਸੀ ਜੀ।
ਕਿਹੜੀ ਕੰਟਰੀ ਦਾ ਵੀਜ਼ਾ?
ਅਸੀਂ ਨਿਊਜ਼ੀਲੈਂਡ ਦਾ ਲਾਇਆ ਸੀਗਾ ਜੀ।
ਹਾਂਜੀ, ਹਾਂਜੀ। ਕਿੱਥੇ ਦਾ?
ਨਿਊਜ਼ੀਲੈਂਡ ਦਾ।
ਅੱਛਾ, ਕਿੰਨੇ ਪੈਸੇ ਲਏ ਤੁਹਾਡੇ ਤੋਂ?
ਉਹ ਸਾਡੇ ਕੋਲ ਇਹਨਾਂ, ਅਸੀਂ ਪੰਜ ਜਣੇ ਨੇ ਲਾਏ, 1.5-1.5 ਲੱਖ ਰੁਪਈਆ ਲਿਆ ਜੀ ਸਾਡੇ ਕੋਲੋਂ।
ਅੱਛਾ।
ਤੇ ਇਹਨਾਂ ਦਾ ਪ੍ਰੋਸੈਸ ਜਿਹੜਾ ਉਹ ਗਲਤ ਸੀਗਾ ਉਹ।
ਤੇ ਭਾਈ, ਕਿਹਾ ਜਾ ਰਿਹਾ ਤੁਹਾਡੀ ਵਾਈਫ ਵੱਲੋਂ ਕਿ ਤੁਹਾਡੇ ਨਾਲ ਕੁੱਟਮਾਰ ਵੀ ਕੀਤੀ ਹੈ।
ਹੋਈ ਹੈ ਜੀ, ਕੁੱਟਮਾਰ ਹੋਈ ਹੈ।
Proper question.
ਕਿੰਨੇ ਕੁੱਟਿਆ ਤੁਹਾਨੂੰ?
ਇਹ ਇੱਕ ਗਰੁੱਪ ਹੋਰ ਆਇਆ ਸੀ, ਉਹਨਾਂ ਵੀ ਪੈਸੇ ਲੈਣੇ ਸੀ, ਉਹਨਾਂ ਕੁੱਟਮਾਰ ਹੈ ਨਾ, ਉਹਨਾਂ ਨਾਲ ਹੱਥੋਂ ਪਾਈ ਪਏ ਆ ਤੇ ਬਾਅਦ 'ਚ ਇਹਨਾਂ ਆਪਦੇ ਨਾ ਬੰਦੇ ਸੱਦ ਕੇ ਸਾਨੂੰ ਉੱਪਰ ਕਰ ਲਏ, ਅਗਵਾ ਕਰ ਲਏ ਸੀਗੇ ਜੀ ਉਹਨਾਂ ਨੇ।
ਇੱਥੇ ਬੈਠੋ ਆਣ ਕੇ।
ਉਹ ਕੁੱਟ ਕੇ ਨਾ ਸਾਡਾ ਪੈਸੇ।
ਹਾਂ, ਬੋਲਦੇ ਛੋੜ ਗੱਲ ਇਹ।
ਮੈਂ 10 ਮਿੰਟ ਪਹਿਲਾਂ ਮੈਂ ਉੱਪਰ ਗਿਆ ਨਹੀਂ, ਮੈਂ ਕਿਹਾ ਮੈਂ ਆਪਦੇ ਬੰਦੇ ਨੂੰ ਬੁਲਾ ਕੇ, ਮੈਨੂੰ ਕੋਈ ਤੁਹਾਡਾ ਧੜਾਕਾ ਪੈ ਗਿਆ, ਸ਼ਟਰ ਥੱਲੇ ਡਿੱਗਾ।
ਓ ਇੱਧਰ ਆ ਬਾਈ।
ਆਏ ਹੋ, ਕੀ ਮਾਮਲਾ?
ਅਸੀਂ ਸੰਗੋਵਾਲ ਤੋਂ ਆਏ ਆ ਜੀ, ਇਹਨਾਂ ਕੋਲ ਨਾ ਬਾਹਰ ਦਾ ਲਾਇਆ ਸੀ ਜੀ।
ਕਿਹੜੀ ਕੰਟਰੀ ਦਾ ਵੀਜ਼ਾ?
ਅਸੀਂ ਨਿਊਜ਼ੀਲੈਂਡ ਦਾ ਲਾਇਆ ਸੀਗਾ ਜੀ।
ਹਾਂਜੀ, ਹਾਂਜੀ।
ਕਿੱਥੇ ਦਾ?
ਨਿਊਜ਼ੀਲੈਂਡ ਦਾ।
ਅੱਛਾ, ਕਿੰਨੇ ਪੈਸੇ ਲਏ ਤੁਹਾਡੇ ਤੋਂ?
ਉਹ ਸਾਡੇ ਕੋਲ ਇਹਨਾਂ, ਅਸੀਂ ਪੰਜ ਜਣੇ ਨੇ ਲਾਏ, 1.5-1.5 ਲੱਖ ਰੁਪਈਆ ਲਿਆ ਜੀ ਸਾਡੇ ਕੋਲੋਂ।
ਅੱਛਾ।
ਤੇ ਇਹਨਾਂ ਦਾ ਪ੍ਰੋਸੈਸ ਜਿਹੜਾ ਉਹ ਗਲਤ ਸੀਗਾ ਉਹ।
ਤੇ ਭਾਈ, ਕਿਹਾ ਜਾ ਰਿਹਾ ਤੁਹਾਡੀ ਵਾਈਫ ਵੱਲੋਂ ਕਿ ਤੁਹਾਡੇ ਨਾਲ ਕੁੱਟਮਾਰ ਵੀ ਕੀਤੀ ਹੈ।
ਹੋਈ ਹੈ ਜੀ, ਕੁੱਟਮਾਰ ਹੋਈ ਹੈ।
Proper question.
ਕਿੰਨੇ ਕੁੱਟਿਆ ਤੁਹਾਨੂੰ?
ਇਹ ਇੱਕ ਗਰੁੱਪ ਹੋਰ ਆਇਆ ਸੀ, ਉਹਨਾਂ ਵੀ ਪੈਸੇ ਲੈਣੇ ਸੀ, ਉਹਨਾਂ ਕੁੱਟਮਾਰ ਹੈ ਨਾ, ਉਹਨਾਂ ਨਾਲ ਹੱਥੋਂ ਪਾਈ ਪਏ ਆ ਤੇ ਬਾਅਦ 'ਚ ਇਹਨਾਂ ਆਪਦੇ ਨਾ ਬੰਦੇ ਸੱਦ ਕੇ ਸਾਨੂੰ ਉੱਪਰ ਕਰ ਲਏ, ਅਗਵਾ ਕਰ ਲਏ ਸੀਗੇ ਜੀ ਉਹਨਾਂ ਨੇ।
ਨਹੀਂ, ਕਿਹੜੀ ਕੰਟਰੀ ਦਾ ਲਾਇਆ ਸੀਗਾ? ਨਿਊਜ਼ੀਲੈਂਡ?
ਨਿਊਜ਼ੀਲੈਂਡ ਦਾ ਲਾਇਆ ਜੀ।
ਅੱਛਾ, ਕਿੰਨੇ ਕਿੰਨੇ ਪੈਸੇ ਲਏ ਸੀਗੇ?
1.5-1.5 ਲੱਖ ਰੁਪਏ ਲਏ।
ਕੀ ਕਿਹਾ ਸੀ ਇਹਨਾਂ ਨੇ? ਕੀ ਕਹਿ ਕੇ ਇਹਨਾਂ ਨੇ ਕਿਹਾ ਸੀ?
ਤੁਸੀਂ ਕੈਸ਼
ਇੱਕ ਮਿੰਟ, ਇੱਕ ਮਿੰਟ।
ਹਾਂਜੀ।
ਕੀ ਕਹਿ ਕੇ ਇਹਨਾਂ ਨੇ ਤੁਹਾਡੇ ਤੋਂ 1.5 ਲੱਖ ਰੁਪਇਆ ਲਿਆ?
ਇਹਨਾਂ ਇਹੀ ਕਿਹਾ ਸੀਗਾ ਵੀ ਬਾਕੀ ਪੇਮੈਂਟ ਹੈ ਨਾ ਉਧਰ ਕਟਾਈ ਜਾਊਗੀ, ਟਿਕਟ ਦੇ ਸਿਰਫ ਪੈਸੇ ਲੈਣੇ ਆ।
ਪਹਿਲਾਂ ਟਿਕਟ ਦੇ ਪੈਸੇ।
ਹਾਂਜੀ, 6 ਮਹੀਨੇ ਹੋ ਗਏ ਲਾਇਆ ਨੂੰ, ਇਹ ਫੋਨ ਨਹੀਂ ਚੱਕਦੇ ਹੁਣ।
ਟੋਟਲ ਕਿੰਨਾ ਪੈਸਾ ਕਿਹਾ ਸੀ?
ਸਾਡਾ ਪੰਜ ਜਣੇ ਆ ਜੀ, ਇੱਕ ਦਾ 30,000 ਆ, 6,30,000 ਰੁਪਈਆ ਗਿਆ ਜੀ ਪੰਜਾਂ ਜਣਿਆਂ ਦਾ।
ਨਹੀਂ, ਇਹਨਾਂ ਨੇ ਟੋਟਲ ਇੱਕ ਬੰਦੇ ਦਾ ਵੀਜ਼ਾ ਕਿੰਨੇ ਦਾ ਕਿਹਾ ਸੀਗਾ ਕਿ ਉੱਥੇ
5,60,000 ਚ ਕੰਪਲੀਟ।
ਵੀਜ਼ਾ ਕੀ ਸੀਗਾ, ਵਰਕ ਪਰਮਿਟ ਸੀਗਾ ਜਾਂ ਫਿਰ ਕੋਈ ਹੋਰ?
ਵਰਕ ਪਰਮਿਟ ਜੀ।
ਅੱਛਾ, ਤੇ ਹੁਣ ਇਹ ਕੀ ਕਹਿ ਰਹੇ ਨੇ?
ਸਰ, ਇਹ ਨਾ ਤਾਂ ਪੈਸੇ ਮੋੜਦੇ ਆ, ਨਾ ਹੀ ਸਰ ਕਿਸੇ ਬੰਨੇ ਲਾਉਂਦੇ।
ਅੱਜ ਤੁਸੀਂ ਕੀ ਕਰਨ ਆਏ ਸੀਗੇ?
ਸਰ, ਅਸੀਂ ਤੇ ਇਹਨਾਂ ਨਾਲ ਗੱਲਬਾਤ ਹੀ ਕਰਨ ਆਏ ਸੀ ਵੀ ਸਾਨੂੰ ਕਿਸੇ ਰਾਹ ਪਾਓ ਜੀ। ਤੇ ਉਹ ਦੂਜੇ ਮੁੰਡੇ ਆਏ, ਉਹਨਾਂ ਕੁੱਟਮਾਰ ਕੀਤੀ ਜੀ।
ਕੌਣ ਸੀਗੇ ਉਹ? ਕੌਣ ਸੀਗੇ?
ਪਤਾ ਨਹੀਂ ਸਾਨੂੰ ਸਰ, ਉਹ ਹੋਰ ਗਰੁੱਪ ਸੀ, ਉਹਨਾਂ ਵੀ ਪੈਸੇ ਲੈਣੇ ਸੀ ਇਹਨਾਂ ਕੋਲੋਂ।
ਤੇ ਉਹਨਾਂ ਨੇ ਤੁਹਾਡੇ ਨਾਲ ਕੀਤੀ ਕੁੱਟਮਾਰ?
ਨਹੀਂ ਸਰ, ਅਸੀਂ ਉਹ ਗਏ ਆ, ਅਸੀਂ ਮਗਰ ਚਲੇ ਗਏ, ਉਹਨਾਂ ਕੁੱਟਮਾਰ ਕਰਤੀ ਵਿੱਚ ਹੀ ਸਰ।
ਤੁਹਾਡੇ ਨਾਲ ਕਿਹਨਾਂ ਨੇ ਕੁੱਟਮਾਰ ਕੀਤੀ?
ਸਾਡੇ ਨਾਲ ਤੇ ਇਹਨਾਂ ਕੀਤੀ ਜੀ, ਇਹ ਮਾਰਦੇ ਸੀਗੇ।
ਪੁਲਿਸ ਕੰਪਲੇਂਟ ਕੀਤੀ ਤੁਸੀਂ?
ਹਾਂਜੀ ਸਰ, 112 ਤੇ ਕਾਲ ਕੀਤੀ।
ਕਿਸ ਜਗ੍ਹਾ ਦੇ ਉੱਤੇ ਆਏ ਹੋ? ਕੀ ਇਮੀਗ੍ਰੇਸ਼ਨ ਦਾ ਨਾਮ ਕੀ ਹੈ?
Indo world travel.
Travel ਜੀ।
ਇੰਡੋ ਵਰਲਡ ਟਰੈਵਲ ਨਾਮ ਹੈ।
ਹਾਂਜੀ ਸਰ।
ਕਿੰਨੇ ਚਿਰ ਤੋਂ ਤੁਸੀਂ ਹੁਣ
ਸਰ, 6 ਮਹੀਨੇ ਹੋ ਗਏ ਜੀ ਸਾਨੂੰ, ਦਸੰਬਰ ਦਾ ਲਾਇਆ ਸੀ ਜੀ ਅਸੀਂ।
ਇਹਨਾਂ ਨੇ ਕਿੰਨੇ ਦਿਨਾਂ 'ਚ ਕਿਹਾ ਵੀਜ਼ਾ ਲਾ ਦਾਂਗੇ?
ਸਰ, ਇੱਕ ਮੰਥ ਦੇ ਵਿੱਚ।
ਅੱਛਾ, ਮਾਲਕ ਨਾਲ ਗੱਲਬਾਤ ਹੋਈ ਇਹਨਾਂ ਦੇ?
ਹਾਂ ਸਰ, ਮਾਲਕ ਨੇ ਸਰ ਕੁੱਟਮਾਰ ਕੀਤੀ ਹੈ ਜੀ।
ਮਾਲਕ ਨੇ ਤੁਹਾਡੇ ਨਾਲ ਕੀਤੀ?
ਹਾਂਜੀ, ਹਾਂਜੀ ਸਰ।
ਤੇ ਉਹ ਕੀ ਕਹਿੰਦੇ ਪਏ ਨੇ ਹੁਣ, ਪੈਸੇ ਤੁਹਾਡੇ ਦੇਣੇ ਆ, ਨਹੀਂ ਦੇਣੇ ਆ, ਕੀ ਕਹਿੰਦੇ?
ਸਰ, ਉਹ ਕੋਈ ਗੱਲ ਹੀ ਨਹੀਂ ਬੋਲਦੀ ਸਰ, ਉਹ ਟਾਈਮ ਦੇਈ ਜਾਵੇ ਗਾਂਹ ਦੀ ਗਾਂਹ।
ਥੋੜੀ ਜਿਹੀ ਵੱਡੇ ਲੈਵਲ।
ਪੁਲਿਸ ਮੌਕੇ ਤੇ ਪਹੁੰਚੀ, ਪੁਲਿਸ ਨੇ ਕੀ ਕਿਹਾ ਤੁਹਾਨੂੰ?
ਮੁੰਡੇ ਪਤਾ ਨਹੀਂ ਕਿਹੜੇ ਕਿਵੇਂ ਸੀ, ਮੈਂ ਤਾਂ
ਸਰ, ਪੁਲਿਸ ਆਈ ਆ ਹਲੇ, ਚਲੋ ਕਾਰਵਾਈ ਵੇਖੋ।
ਕੀ ਕਹਿੰਦੀ ਹੈ ਪੁਲਿਸ, ਕੀ ਕਹਿ ਰਹੀ ਹੈ?
ਹੁਣ ਦੇਖੋ ਕਿਹੜੀ ਕਾਰਵਾਈ ਕਰਦੇ ਆ ਜੀ।
ਨਾ ਕਿਸੇ ਨੂੰ ਬੁਲਾਉਂਦੇ ਆ। ਅੱਜ ਅਸੀਂ ਉੱਥੇ ਇੱਥੋਂ ਨਹੀਂ ਜਾਣਾ, ਮਰਜ਼ੀ ਮਰ ਜਾਂਗੇ, ਇੱਥੇ ਧਰਨਾ ਲਾਉਣਾ, ਨਾ ਅਸੀਂ ਥਾਣੇ ਜਾਣਾ।
ਕੀ ਕੁੱਟਮਾਰ ਦਾ ਕਾਰਨ ਪੁੱਛਿਆ ਉਹਨੂੰ?
ਕੁੱਟਮਾਰ ਕੀਤੀ ਮੇਰੇ ਹਸਬੰਡ ਨੇ ਕੀਤੀ, ਮੇਰੇ ਹਸਬੰਡ ਉੱਪਰ ਸੀਗੇ। ਜੇ ਮੇਰੀ ਅੱਜ ਸੁਣਵਾਈ ਨਾ ਹੋਈ, ਮੈਂ ਪੈਟਰੋਲ ਲਿਆ ਕੇ ਆਪਣੇ ਆਪ ਨੂੰ ਇੱਥੇ ਅੱਗ ਲਾਉਣੀ ਸੜਕ ਤੇ, ਮੈਂ ਥਾਣੇ ਨਹੀਂ ਜਾਣਾ ਹੈਗਾ।
ਤੁਸੀਂ ਥਾਣੇ ਗਏ ਸੀ ਪਹਿਲੇ?
ਮੈਂ ਗਈ, ਮੈਂ ਉੱਥੋਂ ਆਈ ਆ, ਮੈਂ ਪੁਲਿਸ ਲੈ ਕੇ ਗਈ, ਮੇਰੇ ਨਾਲ ਹੋਰ ਮੁੰਡੇ ਸੀਗੇ।
ਤੇ ਹੁਣ ਫਿਰ ਜਦੋਂ ਤੁਸੀਂ ਉੱਪਰ ਗਏ, ਉੱਪਰ ਕੀ ਗੱਲਬਾਤ ਹੋਈ?
ਉੱਪਰ ਇਹ ਗੱਲਬਾਤ ਹੋਈ, ਸਰ ਕਹਿੰਦੇ ਤੁਸੀਂ ਥਾਣੇ ਚੱਲੋ, ਉਹ ਵੀ ਕਹਿੰਦੇ ਅਸੀਂ ਥਾਣੇ ਆਉਂਦੇ ਆ, ਪਰ ਸਾਨੂੰ ਪਤਾ ਅਸੀਂ ਬਗਾਨੇ ਸ਼ਹਿਰ ਤੋਂ ਆਏ ਆ।
ਕਿਹੜੇ ਸ਼ਹਿਰ ਤੋਂ ਆਏ ਤੁਸੀਂ?
ਅਸੀਂ ਜਗਰਾਮਾ ਲਾਗੇ ਆਏ ਆ, ਸਤਲੁਜ ਦਰਿਆ ਲਾਗੇ ਸਾਡਾ ਘਰ ਆ। ਅਸੀਂ ਪੰਜ ਜਾਣੇ ਆ ਜਿਨ੍ਹਾਂ ਨੇ ਅਸੀਂ ਇਹਨਾਂ ਨੂੰ ਪੈਸੇ ਦਿੱਤੇ ਆ, ਇੱਕੋ ਏਰੀਏ ਦੇ ਆ। ਇੰਨੀ ਮੁਸ਼ਕਲ ਨਾਲ ਅਸੀਂ ਡੇਲੀ ਆਉਂਦੇ, ਡੇਲੀ ਅਪ ਡਾਊਨ ਕਰਦੇ ਆ।
ਕਿੰਨੇ ਚਿਰ ਤੋਂ ਖੱਜਲ ਖਰਾਬ ਕਰ ਰਹੇ ਤੁਹਾਨੂੰ?
ਅਸੀਂ ਨਾ ਵੀਰੇ ਜਦੋਂ ਫਸਟ ਟਾਈਮ ਆਏ ਸੀ, ਅਸੀਂ 12ਵੇਂ ਮਹੀਨੇ ਦੀ 26 ਤਰੀਕ ਨੂੰ ਆਏ ਸੀਗੇ, ਤੇ ਤੁਸੀਂ ਆਪ ਹਿਸਾਬ ਲਾ ਲਓ ਅੱਜ 5 ਮਈ ਤਰੀਕ ਹੋ ਗਈ ਆ।
ਇਹਨਾਂ ਨੇ ਕੀ ਕਿਹਾ ਸੀ?
ਇਹਨਾਂ ਨੇ ਇਹ ਕਿਹਾ ਸੀਗਾ ਕਿ ਕੋਈ ਨਹੀਂ, ਤੁਹਾਨੂੰ ਪੈਸੇ ਅੱਧੀ ਦੇਵਾਂਗੇ, 40% ਕੱਟ ਕੇ ਤੁਹਾਨੂੰ ਪੈਸੇ ਦਿੱਤੇ ਜਾਓਗੇ। ਉਦੋਂ ਵੀਰੇ ਬਾਉਂਸਰ ਸੱਦੇ ਹੋ ਸੀਗੇ ਇਹਨਾਂ ਨੇ, ਠੀਕ ਆ। ਇੱਕ ਇਹਨਾਂ ਦੇ ਨਾਲ ਹੋਰ ਏਜੰਟ ਸੀਗਾ, ਕਾਫੀ ਉਹਦੇ ਮਤਲਬ ਹੈਲਥੀ ਸੀ, ਸੋਨਾ ਸੋਨਾ ਪਾਇਆ ਹੋਇਆ ਸੀ। ਇਹਨਾਂ ਨੇ ਸਾਨੂੰ ਕਾਫੀ ਮੁੰਡੇ ਇਕੱਠੇ ਕਰਕੇ ਜਿੱਦਾਂ ਅੱਜ ਕੀਤੇ ਹੋਏ ਆ, ਅਸੀਂ ਇੰਨੇ ਜਾਣੇ ਸੀ, ਸਾਨੂੰ ਦਬਕੇ ਮਾਰੇ ਇਹਨਾਂ ਨੇ। ਅਸੀਂ ਜੈਸੇ ਨਾ ਤੈਸੇ ਉਦੋਂ ਚਲੇ ਗਏ। ਉਹ ਦੋ ਮੁੰਡੇ ਵਿਚਾਰੇ, ਇੱਕ ਆ ਸਤਪਾਲ, ਇਹਨੇ ਕਿਹਾ ਕਿ ਮੈਂ ਬਿਲਡਿੰਗ ਤੋਂ ਉੱਥੋਂ ਛਾਲ ਮਾਰ ਦੇਣੀ ਜੇ ਮੈਨੂੰ ਨਾ ਜਾਣ ਦਿੱਤਾ। ਅਸੀਂ ਨਿਕਲ ਗਏ ਇੱਥੋਂ।
ਹੁਣ ਤੁਸੀਂ ਕਿੱਦਾਂ ਦੇ ਦਿਓ? ਪੁਲਿਸ ਤੁਸੀਂ ਲੈ ਕੇ ਆਏ, ਪੁਲਿਸ ਆਈ ਹੈ, ਉੱਪਰ ਹੋ ਕੇ ਨਾਲ ਹੀ ਵਾਪਸ ਚੱਲੀ ਹੈ, ਕੀ ਕਹਿੰਦੇ?
ਉਹ ਕਹਿੰਦੇ ਅਸੀਂ ਥਾਣੇ ਜਾਵਾਂਗੇ। ਸਾਨੂੰ ਪਤਾ ਸਾਡੀ ਥਾਣੇ ਸੁਣਵਾਈ ਨਹੀਂ ਹੋਣੀ ਹੈਗੀ, ਕਿਉਂਕਿ ਸਾਡੇ ਮਗਰ ਹਲੇ ਬੰਦੇ ਆ ਰਹੇ ਆ। ਅਸੀਂ ਇੱਥੇ ਧਰਨਾ ਲਾਉਣਾ ਅੱਜ, ਅਸੀਂ ਘਰ ਨਹੀਂ ਜਾਣਾ ਹੈ ਮੇਰੀ ਇਹੀ ਲਾਸਟ ਬੇਨਤੀ ਹੈ ਕਿ
ਜੀ।
ਮੇਰਾ ਨਾਮ ਸਤਪਾਲ ਸਿੰਘ ਹੈ ਜੀ।
ਕੀ ਗੱਲ ਕੀ ਹੋਈ ਬਾਈ?
ਗੱਲ ਇਹ ਹੋਈ ਆ, ਅਸੀਂ ਆਏ ਸੁਬਾਹ ਦੇ ਇੱਥੇ, ਠੀਕ ਹੈ ਜੀ। ਇਹਨਾਂ ਏਜੰਟ ਸਾਹਿਬ ਨੂੰ ਫੋਨ ਲਾਇਆ ਵੀ ਤੁਹਾਨੂੰ ਅਸੀਂ ਮਿਲਣਾ। ਇਹ ਕਹਿੰਦੇ ਕਿੱਦਾਂ ਮਿਲਣਾ? ਅਸੀਂ ਕਿਹਾ ਕੋਈ ਗੱਲ ਨਹੀਂ ਵੀ ਤੁਸੀਂ ਆ ਜਾਓਗੇ ਤਾਂ ਮਿਲ ਲੈਂਦੇ ਹਾਂ, ਵੀ ਉੱਦਾਂ ਗੱਲਬਾਤ ਕੋਈ ਕਰਨੀ ਆ। ਪਰ ਇਹਨਾਂ ਕਹਿੰਦਾ ਵੀ ਕਿੱਦਾਂ ਮਿਲਣਾ। ਉਹ ਅੱਗੋਂ ਬਹਿਸਣ ਲੱਗ ਗਿਆ ਫੋਨ ਤੇ ਵੀ ਸਾਡੇ ਨਾਲ। ਪਰ ਇਹਨਾਂ ਕਿਹਾ, ਸਾਡੇ ਜਿਹੜੇ ਨਾਲ ਸੀਗੇ, ਉਹਨਾਂ ਕਿਹਾ ਕੋਈ ਗੱਲ ਨਹੀਂ, ਜੇ ਮੈਡਮ ਹੈਗੇ ਆ, ਅਸੀਂ ਉਹਨਾਂ ਨਾਲ ਗੱਲਬਾਤ ਜਾ ਕੇ ਕਰ ਲੈਣੇ। ਉਲਟਾ ਉਹ ਆਏ ਤੇ ਸਾਡੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਅੰਦਰ ਪਹਿਲਾਂ ਹੀ ਧੱਕੇ ਮਾਰਨੇ ਸ਼ੁਰੂ ਕੀਤੇ। ਕੋਈ ਤਿੰਨ ਚਾਰ ਬੰਦੇ ਹੋਰ ਵੀ ਸੀਗੇ ਜਿਨ੍ਹਾਂ ਪੈਸੇ ਲੈਣੇ ਸੀਗੇ, ਉਹਨਾਂ ਪਹਿਲਾਂ ਫੜੇ ਆਗੂ ਜਾਣ ਕੇ, ਫਿਰ ਉਹਨਾਂ ਵੀ ਕੁੱਟਮਾਰ ਕਰਨੀ ਸੀਗੀ। ਜਦੋਂ ਉਹਨਾਂ ਦੇ ਕੁੱਟਮਾਰ ਕੀਤੀ, ਪਰ ਸਾਡਾ ਉਹਦੇ ਨਾਲ ਕੋਈ ਲੈਣ ਦੇਣ ਨਹੀਂ ਸੀਗਾ ਤੇ ਸਾਨੂੰ ਇਹਨਾਂ ਉੱਪਰ ਬੰਦ ਕੀਤੀ ਰੱਖਾ ਕਾਫੀ ਟਾਈਮ ਤੋਂ, ਪਰ ਸਾਡਾ ਕੋਈ ਅਜੇ ਤੱਕ ਸੁਣਵਾਈ ਨਹੀਂ ਕੀਤੀ ਜਾ ਰਹੀ।
ਬਾਈ, ਕਿੰਨੇ ਪੈਸੇ ਸੀ, ਕਿਸ ਜਗ੍ਹਾ ਤੇ ਜਾਣ ਲਈ ਲਿੱਤੇ ਸੀਗੇ?
ਨਿਊਜ਼ੀਲੈਂਡ ਦਾ ਜਾਣ ਲਈ ਅਸੀਂ 1.5-1.5 ਲੱਖ ਰੁਪਇਆ ਪੰਜ ਬੰਦਿਆਂ ਨੇ ਦਿੱਤਾ ਸੀਗਾ ਇੱਕ ਵਾਰੀ। ਬਾਕੀ ਕਹਿੰਦੇ ਉੱਥੇ ਜਾ ਕੇ ਤੁਸੀਂ ਕਢਾਉਣਾ।
ਪਰਿਵਾਰ ਜਿਹੜੇ
ਟੋਟਲ ਕਿੰਨੇ ਪੈਸੇ ਕਿਹਾ ਸੀ ਉਹਨਾਂ ਨੇ?
ਟੋਟਲ 5,60,000 ਰੁਪਇਆ ਇੱਕ ਮੈਂਬਰ।
ਤਾਂ ਜੀ ਕੁੱਟਮਾਰ ਕਿੰਨੇ ਕੀਤੀ?
ਕੁੱਟਮਾਰ ਇਹਨਾਂ ਦੇ।